Khalsa ਰਾਜ ਕਰੂਗਾ। ਇਹਦਾ ਤਾਂ ਮੂੰਹ ਬੰਦ ਕਰਦੇ ਨੇ ਬਾਣੀ ਦਾ, Guru ਦਾ ਮੂੰਹ ਬੰਦ ਕਰ ਰਹੇ ਨੇ ਵੀ ਰੌਲਾ ਨਾ ਪਾ ਸਾਨੂੰ, ਐਵੇਂ ਡਿਸਟਰਬ ਨਾ ਕਰ, Khalsa ਰਾਜ ਕਰੂਗਾ। ਐਵੇਂ ਰੌਲਾ ਪਾਇਆ ਖਾਮਖਾ। ਉਹਨਾਂ ਦਾ ਮਤਲਬ ਇਹ ਹੈ ਵੀ ਖਾਮਖਾ ਦਾ ਰੌਲਾ ਨਾ ਪਾਓ, ਰਾਜ ਅਸੀਂ ਤਾਂ ਕਰਨਾ। ਜਾਓ ਨਰਕ ਨੂੰ ਜਾਣਾ ਤੁਸੀਂ ਚਲੇ ਜਾਓ, ਖੁੱਲ੍ਹਾ ਹੈ, ਸਾਰੇ ਜਾ ਰਹੇ ਨੇ, ਤੁਸੀਂ ਕੀ ਜਾ ਰਹੇ ਹੋ? ਸਾਰੀ ਦੁਨੀਆ ਹੀ ਜਾ ਰਹੀ ਹੈ, ਜਿੰਨੇ ਵੀ ਰਾਜ ਚਾਹੁੰਦੇ ਨੇ ਸਾਰੀ ਦੁਨੀਆ ਨਰਕ ਨੂੰ ਜਾ ਰਹੇ ਨੇ। ਜਾਓ, ਇਹ ਭੁਲੇਖਾ ਦਿਲੋਂ ਕੱਢ ਦੋ ਵੀ ਅਸੀਂ ਸਿੱਖਾਂ, ਪਰ ਬਸ ਇੰਨੀ ਉਹ ਗੱਲ ਹੈ। ਅਸੀਂ ਇਹ ਭੁਲੇਖਾ ਨਾ ਪਾਲਿਓ ਕਿ ਅਸੀਂ ਸਿੱਖਾਂ, ਮਨ ਚ ਰੱਖ ਕੇ ਜੈ ਜੇ ਇਹ ਨੇ ਹੋ ਜੇ ਤੁਸੀਂ ਉਹ Guru ਤੁਹਾਡੀ ਮਦਦ ਤੇ ਅੱਜ ਆਵੇ ਨਾ ਕੱਲ੍ਹ ਆਵੇ, ਅਰਦਾਸ ਕਰਨ ਦੀ ਕੋਈ ਲੋੜ ਨਹੀਂ, ਕੋਈ ਫਾਇਦਾ ਨਹੀਂ। ਜਦ ਤੁਸੀਂ Sikhi ਛੱਡਤੀ, ਜੇ ਤੁਸੀਂ ਸੋਚਦੇ ਹੋਵੋ Guru ਸਾਡੇ ਨਾਲ ਹੈ, ਤੁਹਾਡਾ ਬਹੁਤ ਬੜਾ ਭੁਲੇਖਾ ਹੈ। ਆਪਣੇ ਆਪ ਨੂੰ ਬੜਾ ਧੋਖੇ 'ਚ ਰੱਖ ਰਹੇ ਹੋ ਤੁਸੀਂ। Gurbani ਪੜ੍ਹ ਕੇ ਦੇਖੋ, ਜੋ Gurbani ਦਾ ਹੁਕਮ ਹੈ, ਇਹ ਤੋਂ ਜੇ ਤੁਸੀਂ ਖਿਲਾਫ Guru ਬਿਲਕੁਲ ਤੁਹਾਡੇ ਨਾਲ ਨਹੀਂ।
ਰਾਜ ਨਾ ਚਾਹੂੰ ਮੁਕਤੀ ਨਾ ਚਾਹੂੰ।
ਰਾਜ ਨਾ ਚਾਹੂ ਮੁਕਤ ਨਾ ਚਾਹੂ ਤੇ ਤੁਸੀਂ ਉਲਟੋ ਇਸ ਕਰਕੇ Guru ਦਾ ਤੁਹਾਡੇ ਵੱਲ ਕੋਈ, Guru ਵੱਲ ਤਾਂ ਤੁਹਾਡੀ ਪਿੱਠ ਹੈ, Guru ਨੂੰ ਕੀ ਲੱਗੇ? Guru ਦਾ ਸਾਰਾ ਸੰਸਾਰ ਹੈ, ਕੋਈ ਸਿੱਖ ਇਕੱਲੇ ਨਹੀਂ ਹਨ, ਉਹਨੂੰ ਸਭ ਇੱਕੋ ਜਿਹੇ ਨੇ, ਪਰਮੇਸ਼ਰ ਨੂੰ ਸਭ ਇੱਕੋ ਜਿਹੇ ਨੇ। ਹਾਂਜੀ,
ਛਛਰਾ ਸੁਰ ਮਾਰਨੀ ਪਾਪਾਨ ਬਿਹੰਡਣੀ ਦੁਸ਼ਟ ਪ੍ਰਚੰਡਣੀ।
ਪਾਪਾਨ ਬਿਹੰਡਣੀ ਜਦੋਂ ਪ੍ਰਗਟ ਹੁੰਦੀ ਹੈ ਨਾ ਇਹ ਵਿਵੇਕ ਬੁੱਧੀ, ਜਿਹੜੇ ਸੰਸਾਰ ਦੇ ਪਾਪ ਨੇ ਉਹਨਾਂ ਦੇ ਅੱਗੇ ਹੋ ਜਾਂਦੀ ਹੈ। ਜੋ ਫੌਜਾਂ ਜਿਹੜੀਆਂ ਆਉਂਦੀਆਂ ਹੁਣ ਦਿਨ ਪਰ ਦਿਨ ਪਾਪ ਵੱਧਦਾ, ਇਹ ਕਹਿੰਦੇ ਨੇ ਨਾ, ਤਾਂ ਹੀ ਕਹਿੰਦੇ ਨੇ ਸਤਯੁਗ ਦੀ ਲੜੀ ਲੱਗਦੀ ਆ, ਐ ਲੜਦੀ ਲੱਗਦੀ ਹੈ ਲੜੀ, ਪਾਪਾਂ ਦੇ ਅੱਗੇ ਹੋ ਜਾਂਦੀ ਹੈ, Gurmat ਖੜੀ ਹੋ ਜਾਂਦੀ ਹੈ। ਹੁਕਮ ਦਾ ਵਿਰੋਧ ਕਰਦੀ ਕਰਦੇ ਨੇ ਜਿਹੜੇ, ਉਹਨਾਂ ਨੂੰ ਚੈਲੰਜ ਕਰਦੀ ਹੈ, ਮਾਰੇ ਜਾਓਗੇ। ਹੁਕਮ ਦਾ ਦਰਸ਼ਨ ਕਰਾਉਂਦੀ ਹੈ। ਜੋ ਵਰਤ ਰਿਹਾ ਭਾਣਾ ਵਰਤ ਰਿਹਾ ਉਹਦਾ, ਉਹਦੇ ਅੱਗੇ ਨਾ ਹੋ, ਉਹਦੇ ਅੱਗੇ ਹੋਏ ਤੇ ਕੋਈ ਬਚ ਨਹੀਂ ਸਕਦਾ। ਪਿੱਛੇ ਹੋ ਜਾਓ, ਜੋ ਹੋ ਰਿਹਾ ਸੱਤ ਸੱਤ ਕਰਕੇ ਮੰਨੋ, ਭਾਣੇ ਨੂੰ ਸੱਤ ਸੱਤ ਕਰਕੇ ਮੰਨੋ, ਬਾਣੀ ਨੂੰ ਸੱਤ ਸੱਤ ਕਰਕੇ ਮੰਨੋ, ਜੇ ਬਚਣਾ ਜੀ ਨੇ। ਥੱਲੇ ਆਉਣਾ ਥੱਲੇ ਆਈ ਜਾਓ, ਰੇਲ ਗੱਡੀ ਹੈ, ਜੇ ਨਹੀਂ ਪਾਸੇ ਹੋਗੇ ਤਾਂ ਉੱਤੇ ਦੀ ਲੰਘੇ ਜਾਣਾ ਉਹਨੇ ਤਾਂ, ਉਹਨੇ ਤਾਂ ਬਖਸ਼ਣਾ ਨਹੀਂ ਕਿਸੇ ਨੂੰ।
ਪਾਪਾਨ ਬਿਹੰਡਣੀ
ਪਾਪਾਂ ਬਿਹੰਡਣੀ ਪਾਪਾਂ ਨੂੰ ਵਧਣ ਤੋਂ ਰੋਕਦੀ ਹੈ। ਹੰਡ ਹੰਡਦੇ ਨੇ, ਵੱਧਦੇ ਨੇ, ਪਾਪਾਂ ਨੂੰ ਬ੍ਰੇਕ ਲਾ ਦਿੰਦੀ ਹੈ ਮੂਹਰੇ ਤੇ ਮੂਹਰੇ ਹੋ ਜਾ, ਜਿਵੇਂ ਕੋਈ ਫੌਜ ਚੜੀ ਆਉਂਦੀ ਹੈ ਮੂਹਰੇ ਖੜੀਏ। ਬਿਹੰਡਣੀ
ਦੁਸ਼ਟ ਪ੍ਰਚੰਡਣੀ।
ਜਿਹੜੇ ਦੁਸ਼ਟ ਨੇ ਉਹਨਾਂ ਨੂੰ ਪ੍ਰਚੰਡ ਕਰਦੀ ਹੈ, ਉਹਨਾਂ ਦਾ ਵੀ ਗਿਆਨ ਪ੍ਰਚੰਡ ਕਰਦੀ ਹੈ, ਉਹਨਾਂ ਨੂੰ ਉਹਨਾਂ ਦੇ ਅੰਦਰ ਰੋਸ਼ਨੀ, ਉਹਨਾਂ ਨੂੰ ਜਗਾਉਂਦੀ ਹੈ ਵੀ ਸੁੱਤੇ ਨਾ ਪਏ ਪਾਪ ਕਰੀ ਜਾਓ।
ਸੁੱਤੇ ਪਾਪ ਨਾ ਕਰੋ, ਕਬਨ ਕੁਮਤ ਤੁਮ ਲਾਗੇ ਪੰਡੀਆ। ਜਗਾਇਆ ਹੀ ਆ, ਹੋਰ ਕੀ ਕੀਤਾ? ਪੰਡੀਆ ਕਵਣ ਕੁਮਤ ਤੁਮ ਲਾਗੇ, ਬੂਡੋਗੇ ਪਰਿਵਾਰ ਸਕਲ ਸੂ, ਨਾਮ ਨਾ ਜਪੋ ਅਭਾਗੇ। ਓਏ ਅਭਾਗੇ, ਕਿਉਂ ਨਹੀਂ ਨਾਮ ਜਪਦਾ? ਪਰ ਉਹ ਤਾਂ ਜਪ ਰਿਹਾ ਮਾਲਾ। ਉਹ ਨਹੀਂ ਸੀ ਨਾਮ ਤਾਂ ਹੀ ਕਿਹਾ ਸੀ, ਉਹ ਨਾਮ ਨਹੀਂ ਹੈ ਮਾਲਾ ਵਾਲਾ, ਤਾਂ ਕਿਹਾ ਸੀ ਉਹਨੂੰ ਨਾਮ ਨਾ ਜਪੋ ਅਭਾਗੇ, ਨਾ ਰਾਮ ਨਾ ਜਪੋ ਅਭਾਗੇ। ਉਹ ਤਾਂ ਰਾਮ ਨਾਮ ਜਪਦਾ ਸੀ ਪੰਡਾ ਤਾਂ ਮਾਲਾ ਨਾਲ। ਉਹਨੂੰ Kabir ਕਹਿੰਦਾ ਰਾਮ ਨਾ।